ਡੇਰਾ ਬਾਬਾ ਨਾਨਕ ਏਰੀਆ, ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਜੋ ਉਸ ਏਰੀਏ ਦੇ ਵਿੱਚ ਜੋ ਵੀ ਆਪਣੇ ਪਿੰਡ ਜਿੰਨੇ ਵੀ ਲੋਕ ਪਾਣੀ ਦੀ ਮਾਰ ਹੇਠ ਫਸੇ ਨੇ, ਜੋ ਆਪਣੇ ਘਰਾਂ 'ਚ ਹੀ ਨੇ, ਨਹੀਂ ਘਰ ਛੱਡਣ ਨੂੰ ਦਿਲ ਕਰਦਾ, ਉਹ ਮਜਬੂਰੀਆਂ ਨੇ, ਪਾਣੀ ਬਹੁਤ ਜ਼ਿਆਦਾ ਆ ਗਿਆ। ਤੇ ਇਹ ਸ੍ਰੀ ਕਰਤਾਰਪੁਰ ਕੋਰੀਡੋਰ ਦੇ SHO ਸਰਦਾਰ ਗੁਰਪਿੰਦਰ ਸਿੰਘ ਢਿੱਲੋਂ, ਉਹਨਾਂ ਨੇ ਉਪਰਾਲਾ ਕੀਤਾ, ਜੋ NGO ਸੰਸਥਾ ਆਈਆਂ, ਡਰੋਨ ਇਹ ਲਿਆ ਕੇ ਉਹਨਾਂ ਨੂੰ ਘਰ ਰੋਟੀ, ਉਹਨਾਂ ਨੂੰ ਦਵਾਈਆਂ, ਪਾਣੀ, ਜੋ ਵੀ ਚੀਜ਼ ਲੋੜੀਂਦੀ ਉਹਨਾਂ ਨੂੰ ਚੀਜ਼ ਉਹਨਾਂ ਨੂੰ ਪਹੁੰਚਾਈਆਂ ਜਾ ਰਹੀਆਂ। ਇਹ ਬਹੁਤ ਵੇਖੋ ਬੜੀ ਵੱਡੀ ਮਾਰ ਪਈ ਆ ਪਾਣੀ ਦੀ ਪੰਜਾਬ ਨੂੰ, ਹੜ੍ਹ ਬਹੁਤ ਆਇਆ। ਇਹ ਵੱਸ ਨਹੀਂ ਆ, ਇਹ ਕੁਦਰਤੀ ਚੀਜ਼ਾਂ ਨੇ। ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਸਾਹਿਬ ਦੀ ਧਰਤੀ ਆ। ਮਹਾਰਾਜ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਿਹਰ ਕਰਨ ਮਹਾਰਾਜ ਸੱਚੇ ਪਾਤਸ਼ਾਹ। ਬਾਬਾ ਨਾਨਕ ਜੀ ਨੇ ਇਸੇ ਧਰਤੀ ਤੇ ਦੱਸਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਆਪਣੇ ਦਸਵੰਧ ਦੇ ਨਾਲ ਸੰਗਤਾਂ ਜੋ ਕਰ ਰਹੀਆਂ ਤੇ SHO ਸਾਹਿਬ ਦੇ ਵੀ ਬਹੁਤ ਧੰਨਵਾਦ ਆ। ਪ੍ਰਸ਼ਾਸਨ ਵੀ, ਸਰਕਾਰਾਂ, ਸਾਰੇ ਸੰਸਥਾ ਸਾਰੀਆਂ ਹੀ ਬਹੁਤ ਸਾਥ ਦੇ ਰਹੀਆਂ। ਆ ਵੇਖੋ, ਬਿਲਕੁਲ ਜ਼ੀਰੋ ਲਾਈਨ ਤੇ ਜਿਹੜਾ ਆਪਣੀ ਤਾਰ ਲੱਗੀ ਆ, ਉਧਰੋਂ ਪਾਣੀ ਨਾ ਜੇ, ਇਹਦਾ ਵੀ ਉਪਰਾਲਾ ਵੇਖੋ, ਇਹ ਇਕੱਠੇ ਹੋ ਕੇ ਸਾਧ ਸੰਗਤ ਇਹਨਾਂ ਨੇ ਇਹ ਬੋਰੀਆਂ ਲਾ ਰਹੀਆਂ। SHO ਸਾਹਿਬ ਆਪਣੇ ਫੋਰਸ ਦੇ ਨਾਲ ਨੇ, ਹੋਰ ਵੀ ਸੰਸਥਾਵਾਂ ਬਹੁਤ, ਹੋਰ ਵੀ ਵੱਧ ਤੋਂ ਵੱਧ ਵੀਰ ਜਿਹੜੇ ਮਦਦ ਕਰ ਸਕਦੇ ਆ, ਜ਼ਰੂਰ ਕਰਨ, ਸੰਪਰਕ ਕਰ ਲੈਣ ਇਹਨਾਂ ਦੇ ਨਾਲ, ਜਿਹੜਾ ਵੀ ਜਿਹਨੂੰ ਵੀ ਕੋਈ।